ਹਾਂਜੀ ਦੋਸਤੋ, ਅੱਜ ਆਪਾਂ ਘਰੋਂ ਆਏ ਸੀ ਬਾਹਰ ਪਿੰਡ ਦੀ ਸੈਰ ਸਪਾਟਾ ਕਰਨ। ਆਜੋ ਤੁਹਾਨੂੰ ਵੀ ਕਰਾਉਣੇ ਆ ਸੈਰ ਖੇਤਾਂ ਦੀ। ਪਹਿਲਾਂ ਦੇਖੋ ਖੇਤਾਂ ਵਿੱਚ ਹਰਿਆਲੀ ਦੇਖੋ, ਲੱਗਦੀ ਆ ਨਾ ਹਰਿਆਲੀ ਕਿੰਨੀ ਸੋਹਣੀ। ਵਾਹਿਗੁਰੂ ਕਰੇ ਪੰਜਾਬ ਵਿੱਚ ਖੁਸ਼ਹਾਲੀ ਤੇ ਹਰਿਆਲੀ ਇੱਦਾਂ ਹੀ ਬਣੀ ਰਹੇ। ਆਜੋ ਹੁਣ ਆਪਾਂ ਚੱਲਦੇ ਹਾਂ ਸੈਰ ਸਪਾਟਾ ਕਰਨ। ਉਸ ਤੋਂ ਪਹਿਲਾਂ ਇੱਕ ਜ਼ਰੂਰੀ ਕੰਮ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਚੱਲਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ ਦੋਸਤੋ, ਕਿਤੇ ਨਹੀਂ ਜਾਣਾ ਆਪਾਂ ਨੇ। 5 ਮਿੰਟ ਬਣਾਈ ਦੋ। ਇੱਕ ਅੱਲ੍ਹੜ ਕੁੜੀ ਦੀਆਂ ਅੱਖੀਆਂ, ਅੱਖੀਆਂ ਵਿੱਚ ਮਸਤੀ ਤਰਦੀ ਐ। ਇੱਕ ਅੱਲ੍ਹੜ ਕੁੜੀ ਦੀਆਂ ਅੱਖੀਆਂ, ਅੱਖੀਆਂ ਵਿੱਚ ਮਸਤੀ ਤਰਦੀ ਐ। ਜਦ ਵੇਲ ਬੂਟੀਆਂ ਕੱਢਦੀ ਐ, ਜਦ ਵੇਲ ਬੂਟੀਆਂ ਕੱਢਦੀ ਐ, ਸੱਜਣਾਂ ਨੂੰ ਚੇਤੇ ਕਰਦੀ ਐ। ਫੁੱਲ ਕੱਢਦੀ ਸੱਜਣਾਂ ਵਰਗਾ ਤੇ ਸੂਈ ਨਾਲ ਗੱਲਾਂ ਕਰਦੀ ਐ। ਫੁੱਲ ਕੱਢਦੀ ਸੱਜਣਾਂ ਵਰਗਾ, ਸੂਈ ਨਾਲ ਗੱਲਾਂ ਕਰਦੀ ਐ, ਸੱਜਣਾਂ ਨੂੰ ਚੇਤੇ ਕਰਦੀ ਐ। ਹਾਂਜੀ, ਚਰਖੇ, ਫੁਲਕਾਰੀਆਂ, ਤਰਿੰਜਣਾਂ ਦੀ ਗੱਲ ਪੁਰਾਣੇ ਗੀਤਾਂ ਵਿੱਚ ਸੁਣਨ ਨੂੰ ਰਹਿ ਗਈ। ਹੈ ਨਾ ਜੀ, ਸਹੀ ਗੱਲ ਹੈ ਨਾ? ਅੱਜ ਦੇ ਗੀਤਾਂ ਵਿੱਚ ਕੁਛ ਪਤਾ ਹੀ ਨਹੀਂ ਲੱਗਦਾ ਕੀ ਗਾਉਂਦੇ ਨੇ, ਕੀ ਨਹੀਂ, ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਜਾ ਕੇ ਖਤਮ ਕਰ ਦਿੰਦੇ ਨੇ। ਚਲੋ ਜੀ, ਆਪਣੀ ਜਗ੍ਹਾ ਵੀ ਠੀਕ ਨੇ, ਇੱਕ ਬੰਦੇ ਦੀ ਆਪੋ ਆਪਣੀ ਸੋਚਣੀ ਹੁੰਦੀ ਹੈ।
ਚਲੋ ਜੀ, ਫੋਲ ਦਿਲ ਦੀ ਪਹਿਲਾਂ ਦਾ ਗੀਤ ਸੁਣਾਇਆ ਸੀ, ਉਹ ਮੇਰੇ ਫੇਵਰਟ ਸਿੰਗਰ ਹੈ ਜੀਤ ਜਗਜੀਤ ਜੀ ਦਾ ਗੀਤ ਸੀ ਫੁੱਲ, ਬਹੁਤ ਪਿਆਰਾ ਗੀਤ ਆ। ਸਾਉਣ ਪੈਣ ਲੱਗਿਆ, ਮੇਰੀ ਪਲੇਅ ਲਿਸਟ ਵਿੱਚ ਜ਼ਰੂਰ ਲੱਗਿਆ ਹੁੰਦਾ ਉਹ ਗੀਤ। ਅਤੇ ਇੱਕ ਗੀਤ ਹੋਰ ਆ ਹਰਜੀਤ ਹਰਮਨ ਭਾਜੀ ਦਾ, ਚਰਖਾ, ਉਹ ਵੀ ਮੈਨੂੰ ਬਹੁਤ ਪਸੰਦ ਆ। ਸੁਣਾਉਂਦੇ ਆ ਤੁਹਾਨੂੰ ਇੱਕ ਦੋ ਟੱਪੇ। ਫੋਲ ਦਿਲ ਦੀ ਕਿਤਾਬ ਵਾਲਾ ਵਰਕਾ, ਫੋਲ ਦਿਲ ਦੀ ਕਿਤਾਬ ਵਾਲਾ ਵਰਕਾ ਵੇ ਉੱਤੇ ਤੇਰਾ ਨਾਂ ਲਿਖ ਕੇ। ਵੇ ਮੈਂ ਕੱਤਦੀ ਤਰਿੰਜਣਾਂ 'ਚ ਚਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ, ਵੇ ਉੱਤੇ ਤੇਰਾ ਨਾਂ ਲਿਖ ਕੇ। ਵੇ ਮੈਂ ਕੱਤਦੀ ਤਰਿੰਜਣਾਂ 'ਚ ਚਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ। ਲੰਮੇ ਲੰਮੇ ਤੰਦ ਪਾਵਾਂ ਨਿੰਮ ਥੱਲੇ ਬਹਿ ਕੇ ਵੇ, ਆਉਂਦੀਆਂ ਹਵਾਵਾਂ ਨੇ ਸੁਗੰਧ ਤੇਰੀ ਲੈ ਕੇ ਵੇ। ਲੰਮੇ ਲੰਮੇ ਤੰਦ ਪਾਵਾਂ ਨਿੰਮ ਥੱਲੇ ਬਹਿ ਕੇ ਵੇ, ਆਉਂਦੀਆਂ ਹਵਾਵਾਂ ਨੇ ਸੁਗੰਧ ਤੇਰੀ ਲੈ ਕੇ ਵੇ। ਨਾਲ ਇਸ਼ਕੇ ਦੀ ਹੋਈ ਜਾਵੇ ਵਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ। ਵੇ ਮੈਂ ਕੱਤਦੀ ਤਰਿੰਜਣਾਂ 'ਚ ਚਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ। ਵੇ ਮੈਂ ਕੱਤਦੀ ਤਰਿੰਜਣਾਂ 'ਚ ਚਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ। ਕੱਤਦੀ ਗਲੋਟਿਆਂ 'ਚ ਤੇਰਾ ਹੀ ਪਿਆਰ ਵੇ, ਤੇਰੇ ਬਿਨਾਂ ਸੁੰਨਾ ਸਾਰਾ ਲੱਗੇ ਸੰਸਾਰ ਵੇ। ਤੇਰੇ ਨਾਮ ਦੀ ਸਹੇਲੀਆਂ 'ਚ ਚਰਚਾ, ਤੇਰੇ ਨਾਂ ਦੀ ਸਹੇਲੀਆਂ 'ਚ ਚਰਚਾ ਵੇ ਉੱਤੇ ਤੇਰਾ ਨਾਂ ਲਿਖ ਕੇ। ਵੇ ਮੈਂ ਕੱਤਦੀ ਤਰਿੰਜਣਾਂ 'ਚ ਚਰਖਾ ਵੇ ਉੱਤੇ ਤੇਰਾ ਨਾਂ ਲਿਖ ਕੇ। ਹਾਂਜੀ, ਧੰਨਵਾਦ ਦੋਸਤੋ, ਅੱਜ ਦਾ ਬਲੌਗ ਇੱਥੇ ਖਤਮ ਕੀਤਾ ਜਾਂਦਾ ਹੈ। ਸੌਰੀ, ਬਲੌਗ ਹਜੇ ਖਤਮ ਨਹੀਂ ਕੀਤਾ ਜਾਂਦਾ, ਗਲਤੀ ਨਾਲ ਕਿਹਾ ਗਿਆ ਦੋਸਤੋ। ਹਜੇ 4 ਮਿੰਟ ਹੋਰ ਲੱਗਣਗੇ ਆਪਾਂ ਨੂੰ ਘਰੇ ਪਹੁੰਚਣ ਨੂੰ। ਚਲੋ ਚੱਲਦੇ ਹਾਂ। ਬਣੇ ਰਹੋ ਦੋਸਤੋ, ਕਿਤੇ ਵਗ ਜਾਓ ਉੱਠ ਕੇ।
ਜਦ ਇਹ ਧੁੱਪੇ ਜਾਣ ਨੂੰ ਜੀਅ ਨਹੀਂ ਕਰਦਾ, ਬਹੁਤ ਗਰਮੀ ਆ ਅੱਜ। ਠੀਕ ਹੈ।
ਓਏ ਸਾਡੂ, ਆ ਦੇਖੀਂ ਕਿਹਨੂੰ ਲਾਤਾ।
ਬੁਲਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦੇ।
ਤੂੰ ਬੁਲਾ ਦੇ ਸਤਿ ਸ੍ਰੀ ਅਕਾਲ।
ਤੈਨੂੰ ਸੰਗ ਲੱਗਦੀ ਆ?
ਕੌਣ ਹੈ ਇਹ? ਆ ਤੇਰੀ ਉਹ ਫੋਟੋ ਹੁੰਦੀ ਹੈ, ਕੰਜਰ ਦਾ ਵਿਗੜਿਆ ਹੋਇਆ।
ਪਾਉਂਗਾ YouTube ਤੇ। ਤੂੰ ਵੀ YouTube ਤੇ ਆਏਗਾ। ਸਤਿ ਸ੍ਰੀ ਅਕਾਲ ਬੁਲਾ।
ਮੈਂ ਨਹੀਂ ਇੰਨਾ, ਫਿਰ ਮੈਂ ਖਰਾਬ ਹੋ ਜੂ।
ਬਾਬਾ ਸੰਗਦਾ ਜੀ, ਕਹਿੰਦਾ ਮੈਂ ਵਿਗੜ ਜੂ ਜੇ ਮੈਂ YouTube ਤੇ ਆ ਗਿਆ। ਹਾਂਜੀ, ਅੱਜ ਕੱਲ੍ਹ ਬਾਬੇ ਵਿਗੜੇ ਪਏ ਨੇ, ਨੌਜਵਾਨ ਘੱਟ ਵਿਗੜੇ ਪਏ ਨੇ, ਅੱਜ ਕੱਲ੍ਹ ਬਾਬੇ ਹੀ ਨਹੀਂ ਮਾਣ, ਹੈ ਨਾ ਜੀ? कौन कहता है बुड्ढे इश्क नहीं करते? इश्क तो करते हैं, पर लोग शक नहीं करते। ਜੋ ਜੋ ਆਪਣੇ ਤੁਹਾਡੀ ਸਕਰੀਨ ਤੇ ਬਾਬਾ ਲੰਘਿਆ ਸੀ ਸਾਈਕਲ ਤੇ, ਘੱਟ ਉਹ ਵੀ ਨਹੀਂ। ਚਲੋ ਜੀ, ਤਾਂ ਹਾਸੀ ਮਜ਼ਾਕ ਸੀ, ਬਾਬੇ ਨਾਲ ਪਿਆਰ ਬਣਿਆ ਪਿਆ, ਇੱਕ ਦੂਜੇ ਨਾਲ ਮਜ਼ਾਕ ਕਰ ਲੈਣੇ ਆ। ਇਹੀ ਕੁਝ ਹੈ ਜੀ ਦੁਨੀਆ ਤੇ, ਹੋਰ ਕੀ ਆ, ਇਹੀ ਕੁਝ ਨਾਲ ਜਾਣਾ। ਅੱਜ ਦਾ ਬਲੌਗ ਇੱਥੇ ਹੀ ਖਤਮ ਕੀਤਾ ਜਾਂਦਾ ਹੈ। ਮੈਨੂੰ ਜੱਸੇ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਦੋਸਤੋ।